ਅੱਜ ਅ, ਮੈਂ ਸਵਰਗਵਾਸੀ ਸ਼੍ਰੀ ਭਗਵਾਨ ਦਾਸ ਅਰੋੜਾ ਜੀ, ਜਿਹੜੇ ਕਿ ਅ, ਸਾਡੇ ਅ, ਸਤਿਕਾਰਯੋਗ ਭਾਈ ਡਾਕਟਰ ਸ਼੍ਰੀ ਅਮਨ ਅਰੋੜਾ ਜੀ ਦੇ ਅ, ਪਿਤਾ ਜੀ ਅ, ਸਨ, ਉਹਨਾਂ ਨੇ ਇਸ ਪੰਜਾਬ ਦੇ ਇਸ ਖਿੱਤੇ ਵਾਸਤੇ ਬਹੁਤ ਕੰਮ ਕੀਤੇ ਔਰ ਉਹਨਾਂ ਦੀ ਬਦੌਲਤ ਹੀ ਅੱਜ ਇੱਕ ਬੜਾ- ਬਹੁਤ ਵੱਡਾ ਇੰਸਟੀਟਿਊਸ਼ਨ ਇੱਥੇ ਚੱਲ ਰਿਹਾ, ਜਿੱਥੇ ਸਾਡੇ ਪਿੰਡਾਂ ਦੇ ਬੱਚਿਆਂ ਨੂੰ ਸਿੱਖਿਆ ਮਿਲਦੀ ਹੈ, ਮੈਡੀਕਲ ਸਹੂਲਤਾਂ ਮਿਲਦੀਆਂ, ਵੱਖ-ਵੱਖ ਕੈਂਪ ਚੱਲਦੇ ਆ। ਸੋ ਮੈਂ ਤਾਂ ਸਮਝਦਾ ਵੀ ਉਹ ਬੱਚੇ ਬੜੇ ਭਾਗਾਂ ਵਾਲੇ ਹੁੰਦੇ ਜਿਹੜੇ ਆਪਦੇ ਮਾਂ-ਬਾਪ ਦੀ ਕਮਾਈ ਨੂੰ ਸਾਂਭ ਜਾਂਦੇ ਆ। ਸੋ ਸ਼੍ਰੀਮਾਨ ਅਮਰ ਅਮਨ ਅਰੋੜਾ ਜੀ, ਜਿਹੜੇ ਕਿ ਕੈਬਨਿਟ ਮੰਤਰੀ ਨੇ, ਆਮ ਆਦਮੀ ਪਾਰਟੀ ਦੇ ਸੂਬਾ ਪ੍ਰਧਾਨ ਵੀ ਨੇ, ਉਹਨਾਂ ਤੇ ਗੁਰੂ ਸਾਹਿਬ ਦੀ ਬੜੀ ਕਿਰਪਾ ਹੈ ਕਿ ਉਹਨਾਂ ਨੇ ਆਪਣੇ ਪਿਤਾ ਦੀ ਸੇਵਾ ਦੀ ਵਿਰਾਸਤ ਨੂੰ ਸਾਂਭਿਆ ਹੋਇਆ ਹੈ। ਉਹ ਕਹਿੰਦੇ ਵੀ ਗੁਰੂ ਸਾਹਿਬ ਫਰਮਾਉਂਦੇ, ਬਾਬਾਣੀਆਂ ਕਹਾਣੀਆਂ ਪੁੱਤ ਸਕੋਨ ਕਰੇਨ। ਸੋ ਅੱਜ ਉਹਨਾਂ ਦੀ ਬਰਸੀ ਦੇ ਮੌਕੇ ਮੈਨੂੰ ਬੜੀ ਖੁਸ਼ੀ ਹੋ ਰਹੀ ਹੈ ਕਿ ਆਪਦੇ ਪਿਤਾ ਜੀ ਦੀ ਲੈਗੇਸੀ ਨੂੰ ਅੱਗੇ ਲੈ ਕੇ ਚੱਲ ਰਹੇ। ਦੂਜੀ ਗੱਲ ਮੈਂ ਕਰਨੀ ਚਾਹੁੰਦਾ ਕਿ ਹਿੰਦੁਸਤਾਨ ਦੇ ਵਿੱਚ ਜਿਹੜੀ ਕੇਂਦਰ ਦੇ ਵਿੱਚ ਸਰਕਾਰ ਬਣੀ ਸੀ, ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੇ ਵਾਅਦਾ ਕੀਤਾ ਸੀ ਕਿ ਦੇਸ਼ ਦੇਸ਼ ਨਾਲ ਕਿ ਕਿਸਾਨਾਂ ਦੀ ਆਮਦਨ ਨੂੰ ਦੁੱਗਣਾ ਕਰ ਦਿਆਂਗੇ। ਆਮਦਨ ਦੁੱਗਣੀ ਤਾਂ ਕੀ ਹੋਣੀ ਸੀ, ਅੱਜ ਦੋ ਹਜ਼ਾਰ ਦੇ ਕਰੀਬ ਲੋਕ ਰੋਜ਼ਾਨਾ ਖੇਤੀ ਛੱਡ ਜਾਂਦੇ ਆ। ਔਰ ਅੱਜ ਇੱਕ ਬੜੀ ਪੀੜਾਦਾਇਕ ਖਬਰ ਆਈ ਹੈ ਕਿ ਪਿਛਲੇ ਤਿੰਨਾਂ ਮਹੀਨਿਆਂ ਦੇ ਵਿੱਚ ਸਾਢੇ ਸੱਤ ਸੌ ਕਿਸਾਨ ਮਹਾਰਾਸ਼ਟਰ ਦੇ ਵਿਦਰਭਾ ਜ਼ਿਲ੍ਹੇ ਦੇ ਵਿੱਚ ਹੀ ਖੁਦਕੁਸ਼ੀ ਕਰ ਗਏ। ਅੱਠ ਰੋਜ਼ ਦੇ ਬਣਦੇ ਉੱਥੋਂ ਸਿਰਫ ਇੱਕ ਜ਼ਿਲ੍ਹੇ ਦੇ। ਉਹਨਾਂ ਚੋਂ ਅੱਧਿਆਂ ਨੂੰ ਜਿਹੜੀ ਸਰਕਾਰੀ ਸਹਾਇਤਾ ਮਿਲੀ, ਸਹਾਇਤਾ ਵੀ ਨਹੀਂ ਮਿਲੀ ਉਹਨਾਂ ਦੇ ਪਰਿਵਾਰਾਂ ਨੂੰ। ਦੇਸ਼ ਦੇ ਵਿੱਚ ਕਿੰਨੇ ਕਰਦੇ ਹੋਣਗੇ? ਸੋ ਮੈਂ ਬੇਨਤੀ ਕਰਦਾ ਕਿ ਤੁਸੀਂ ਆਮਦਨ ਤਾਂ ਦੁੱਗਣੀ ਕੀ ਕਰਨੀ ਸੀ, ਤੁਸੀਂ ਤਾਂ ਖੁਦਕੁਸ਼ੀਆਂ ਦੇ ਅੰਕੜੇ ਵੀ ਲੁਕਾਉਣ ਲੱਗ ਪਏ ਹੋ। ਕਿਰਪਾ ਕਰਕੇ ਇਹਨਾਂ ਨੂੰ ਅੰਕੜਿਆਂ ਦਾ ਜਾਰੀ ਰੱਖੋ ਤਾਂ ਕਿ ਅਸੀਂ ਦੇਸ਼ ਨੂੰ ਚਲਾਉਣ ਵਾਲੇ ਇਸ ਖੇਤੀਬਾੜੀ ਸੈਕਟਰ ਵੱਲ ਹੋਰ ਧਿਆਨ ਦੇ ਸਕੀਏ, ਉਹਦੇ ਲਈ ਕੋਈ ਰਣਨੀਤੀ ਬਣ ਸਕੇ, ਸਾਡੇ ਕਿਸਾਨਾਂ ਨੂੰ, ਸਾਡੇ ਉਹ ਕਿਸਾਨੀ ਨੂੰ ਬਚਾਉਣ ਦੀ ਗੱਲ ਹੋ ਸਕੇ। ਔਰ ਹਰੀ ਕ੍ਰਾਂਤੀ ਤਾਂ ਆਈ ਸੀ ਜੇ ਇੱਕ ਬਹੁਤ ਵੱਡਾ ਹਿੱਸਾ ਸਾਡੇ ਬਜਟ ਦਾ ਖੇਤੀਬਾੜੀ ਤੇ ਖਰਚ ਹੁੰਦਾ ਸੀ। ਦੇਸ਼ ਦੇ ਵਿੱਚ ਪੰਜ ਪਰਸੈਂਟ ਇਕੱਲਾ ਪੰਜਾਬ ਨੂੰ ਮਿਲਦਾ ਸੀ ਉਸ ਸਮੇਂ ਜਦੋਂ ਹਰੀ ਕ੍ਰਾਂਤੀ ਲਿਆਂਦੀ ਸੀ। ਤੁਸੀਂ ਐਗਰੀਕਲਚਰ ਸੈਕਟਰ ਦੀ ਸਪੈਂਡਿੰਗ ਹੀ ਘਟਾਤੀ ਬਹੁਤ ਜ਼ਿਆਦਾ। ਤੇ ਦੇਸ਼ ਜੇ ਦੇਸ਼ ਨੂੰ ਸਸ਼ਕਤ ਕਰਨਾ ਤਾਂ ਆਪਾਂ ਨੂੰ ਐਗਰੀਕਲਚਰ ਜਿਹੜੀ ਹੈ ਸਪੈਂਡਿੰਗ ਵਧਾਉਣੀ ਪੈਣੀ ਹੈ। ਸੋ ਇਹਦੇ ਉੱਤੇ ਵੀ ਦੁਬਾਰਾ ਨਜ਼ਰਸਾਨੀ ਕਰਨ ਦੀ ਲੋੜ ਹੈ। ਪੰਜਾਬ ਸਰਕਾਰ ਦਾ ਤਾਂ ਫੋਕਸ ਹੈ ਕਿ ਕਿਸਾਨੀ ਨੂੰ ਤਕੜੇ ਕਰਨਾ ਹੈ। ਤੁਸੀਂ ਦੇਖੋਗੇ ਕਿ ਪਿਛਲੇ ਸਮੇਂ ਦੇ ਵਿੱਚ ਐਜੂਕੇਸ਼ਨ, ਸਿੱਖਿਆ ਤੇ ਐਗਰੀਕਲਚਰ, ਇਹਦੇ ਤੇ ਐਡਾ ਵੱਡਾ ਫੋਕਸ ਹੈ। ਬਹੁਤ ਵੱਡਾ ਸਾਡੇ ਬਜਟ ਦਾ ਹਿੱਸਾ ਖੇਤੀਬਾੜੀ ਵੱਲ ਜਾਂਦਾ, ਕਿਸਾਨੀ ਵੱਲ ਜਾਂਦਾ। ਔਰ ਸਭ ਤੋਂ ਵੱਡੀ ਜੇ ਬੇਰੁਜ਼ਗਾਰੀ ਦਾ ਇਲਾਜ ਹੈ ਨਾ, ਤਾਂ ਉਹ ਖੇਤੀਬਾੜੀ ਦੇ ਵਿੱਚ ਹੈ। ਬਿਗੇਸਟ ਜੌਬ ਪ੍ਰੋਵਾਈਡਰ ਹੈ ਖੇਤੀਬਾੜੀ। ਸਭ ਤੋਂ ਵੱਧ ਜੇ ਕਿਸੇ ਨੂੰ ਰੁਜ਼ਗਾਰ ਮਿਲਦਾ ਤਾਂ ਉਹ ਖੇਤੀਬਾੜੀ ਤੋਂ ਮਿਲਦਾ। ਇਸੇ 'ਚ ਹੀ ਪੋਟੈਂਸ਼ੀਅਲ ਹੈ। ਸੋ ਜਿੱਥੇ ਆਪਾਂ ਈਜ਼ ਆਫ ਡੂਇੰਗ ਬਿਜ਼ਨਸ ਕਰਦੇ ਆ ਨਾ, ਮੇਰਾ ਖਿਆਲ ਹੈ ਪੰਜਾਬ ਸਰਕਾਰ ਹੁਣ ਈਜ਼ ਆਫ ਡੂਇੰਗ ਐਗਰੀਕਲਚਰ ਵੱਲ ਵਧ ਰਹੀ ਹੈ। ਇਹੀ ਇੱਕ ਵੱਡਾ, ਇਹ ਕੇਂਦਰ ਸਰਕਾਰ ਨੂੰ ਵੀ ਚਾਹੀਦਾ ਕਿ ਈਜ਼ ਆਫ ਡੂਇੰਗ ਐਗਰੀਕਲਚਰ ਨੂੰ ਆਪਾਂ ਲਿਆਂਦਾ ਜਾਵੇ, ਉਹਦੇ ਵਿੱਚ ਜਿਹੜੇ ਵੱਧ ਤੋਂ ਵੱਧ ਨਵੀਆਂ ਜਿਹੜੀ ਟੈਕਨੋਲੋਜੀਜ਼ ਵਰਤ ਕੇ ਅਸੀਂ ਖੇਤੀਬਾੜੀ ਨੂੰ ਹੋਰ ਲਾਹੇਵੰਦ ਬਣਾਈਏ। ਬਤੌਰ ਸਪੀਕਰ ਮੇਰੀ ਕੁਝ ਲਿਮਿਟੇਸ਼ਨਸ ਹੁੰਦੀਆਂ, ਸੋ ਇਹਦੇ ਬਾਰੇ ਮੇਰਾ ਖਿਆਲ ਜਾਂ ਤਾਂ ਸਾਡੇ ਹੋਮ ਮਿਨਿਸਟਰ ਜਾਂ ਸਰਕਾਰ ਦਾ ਕੋਈ ਨੁਮਾਇੰਦਾ ਜਿਹੜਾ ਜਿਹਨੂੰ ਇਹ ਇਹਨਾਂ ਘਟਨਾਵਾਂ ਬਾਰੇ ਸਾਰੀ ਜਾਣਕਾਰੀ ਹੋਵੇ, ਉਹ ਇੱਥੇ ਬੋਲੇ ਜ਼ਿਆਦਾ ਚੰਗਾ ਹੈ।
ਸਰ, ਅੱਜ ਮੰਤਰੀ ਮੰਡਲ 'ਚ ਅ, ਫੇਰ ਬਦਲ ਹੋ ਰਿਹਾ, ਤੁਹਾਡੀ ਵੀ ਅ, ਕੈਬਨਿਟ ਮੰਤਰੀ ਬਣਨ ਦੀ ਉਮੀਦਾਂ ਦਿਖਾਈ ਜਾ ਰਹੀਆਂ। ਕੀ ਕਹਿਣਾ ਚਾਹੋਗੇ ਜੀ ਇਹਦੇ ਉੱਪਰ? ਸੰਜੀਵ ਅਰੋੜਾ ਜੀ ਦਾ ਵੀ ਨਾਮ ਹੈ।
ਦੇਖੋ ਜੀ, ਲੋਕਤੰਤਰ ਦੇ ਵਿੱਚ ਤਿੰਨ ਥੰਮ੍ਹ ਹੁੰਦੇ ਆ। ਇੱਕ ਹੁੰਦੀ ਹੈ ਜੁਡੀਸ਼ਰੀ, ਜਿਹਦੇ ਹੈੱਡ ਹੈ ਮਾਨਯੋਗ ਚੀਫ ਜਸਟਿਸ ਸਾਹਿਬ। ਇੱਕ ਹੁੰਦਾ ਐਗਜ਼ੈਕਟਿਵ, ਜਿਹਦੇ ਹੈੱਡ ਨੇ ਮਾਨਯੋਗ ਮੁੱਖ ਮੰਤਰੀ ਸਾਹਿਬ। ਇੱਕ ਹੁੰਦੀ ਲੈਜਿਸਲੇਚਰ, ਜਿਹਦਾ ਹੈੱਡ ਹੁੰਦਾ ਸਪੀਕਰ। ਤੇ ਮੈਨੂੰ ਤਾਂ ਐਡਾ ਵੱਡਾ ਮਾਣ ਪਹਿਲੇ ਬਖਸ਼ਿਆ ਹੋਇਆ ਤੁਸੀਂ, ਸੋ ਮੈਂ ਬਹੁਤ ਸ਼ੁਕਰਗੁਜ਼ਾਰ ਹਾਂ ਤੁਹਾਡਾ, ਬਹੁਤ ਸ਼ੁਕਰਗੁਜ਼ਾਰ ਹਾਂ। ਆਪਣੀ ਸਰਕਾਰ ਨੇ ਆਮ ਆਦਮੀ ਪਾਰਟੀ ਦੀਆਂ, ਆਮ ਆਦਮੀ ਲੋਕਾਂ ਦੀਆਂ, ਆਮ ਆਦਮੀ ਦੀਆਂ ਸਮੱਸਿਆਵਾਂ ਨੂੰ ਰਾਜਨੀਤਿਕ ਸਬਜੈਕਟ ਬਣਾਤਾ। ਪਹਿਲਾਂ ਆਮ ਲੋਕਾਂ ਦੀ ਲੋੜਾਂ ਤਾਂ ਕੋਈ ਡਿਸਕਸ਼ਨ ਹੀ ਨਹੀਂ ਹੁੰਦੀ ਸੀ। ਸੇਵਾ ਨੂੰ ਇੱਕ ਸਬਜੈਕਟ ਬਣਾਤਾ, ਸੇਵਾ ਨੂੰ ਇੱਕ ਮੁੱਦਾ ਬਣਾਤਾ। ਸੋ ਜਿਹੜਾ ਵੱਧ ਸੇਵਾ ਕਰ ਲੇਗਾ, ਉਹ ਦੁਬਾਰਾ ਆ ਜਾਏਗਾ। ਔਰ ਮੈਨੂੰ ਲੱਗਦਾ ਵੀ ਅਰਵਿੰਦ ਕੇਜਰੀਵਾਲ ਨਾਲੋਂ ਵੱਧ ਆਮ ਲੋਕਾਂ ਦੀਆਂ ਲੋੜਾਂ ਨੂੰ ਐਡਰੈਸ ਕਰਨ ਵਾਲਾ ਹੋਰ ਕੋਈ ਬੰਦਾ ਨਹੀਂ ਹੈ। ਕੋਈ ਵਿਰੋਧੀ ਨਹੀਂ ਹੈ ਜੀ। ਸਪੀਕਰ ਦਾ ਕਿਹੜਾ ਵਿਰੋਧੀ ਹੁੰਦਾ ਜੀ?
ਨਹੀਂ, ਸਰਕਾਰ ਦੀ ਗੱਲ ਕਰ, ਤੁਹਾਡੀ ਪਾਰਟੀ ਦੀ ਗੱਲ ਕਰ, ਤੁਹਾਡੀ ਪਾਰਟੀ ਦੀ ਗੱਲ ਕਰ।
ਇਹ ਤਾਂ ਇਹ ਰਾਜਨੀਤਿਕ ਸਵਾਲ ਹੈ ਜੀ, ਕਿਸੇ ਹੋਰ ਨੂੰ ਪੁੱਛ ਲਿਓ। Thank you.